Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ। ਇਹ ਆਪਾਂ ਨੇ ਖੁਦ ਤਿਆਰ ਕੀਤੇ ਨੇ ਜੀ। ਦੇਖੋ, ਆ ਦੇਖੋ, ਪਹਿਲਾਂ ਤਾਂ ਇਹਦਾ ਵਰਕ ਚੈੱਕ ਕਰੋ। ਦੇਖੋ ਜੀ, ਆ ਦੇਖੋ, ਬਿਲਕੁਲ ਸਿੰਪਲ ਜਿਹਾ ਸੂਟ ਹੈਗਾ ਜੀ। ਦੇਖੋ, ਇਹ ਘੇਰੇ ਤੇ ਵਰਕ ਆਏਗਾ, ਇਹ ਸਾਰਾ ਨੀਡਲ ਵਰਕ ਹੈਗਾ ਜੀ। ਆ ਦੇਖੋ, ਮਤਲਬ ਬਹੁਤ ਟਾਈਮ ਲੱਗਦਾ ਇਹਨਾਂ ਸੂਟਾਂ ਨੂੰ ਬਣਾਉਣ 'ਚ। ਤੇ ਇਹ ਪਿਓਰ ਮਤਲਬ ਲੀਲਣ ਦਾ ਕੱਪੜਾ ਹੈਗਾ ਜੀ ਤੇ ਬਹੁਤ ਵਧੀਆ ਕੱਪੜਾ ਹੈਗਾ ਜੀ ਇਹ। ਤੇ ਆਹ ਦੇਖੋ ਜੀ, ਮੋਹਰ ਵੀ ਦੇਖ ਲਓ ਤੁਸੀਂ, ਏਕੇ ਟੈਕਸ ਦਾ ਹੈਗਾ ਜੀ ਇਹ। ਤੇ ਇਹ 5 ਮੀਟਰ ਸੂਟ ਹੋਏਗਾ ਜੀ। ਇਹਦਾ ਘੇਰੇ ਦਾ ਵਰਕ ਹੈਗਾ ਜੀ। ਘੇਰਾ ਤੁਸੀਂ ਜਿੰਨਾ ਮਰਜ਼ੀ ਬਣਵਾ ਸਕਦੇ ਹੋ, ਮਤਲਬ 25-26 ਇੰਚ ਤੱਕ ਦਾ ਘੇਰਾ ਬਣ ਜਾਊਗਾ। ਤੇ ਇਹਦਾ ਆਏਗਾ ਜੀ ਬਾਜੂ ਦਾ ਵਰਕ, ਆਹ ਦੇਖੋ। ਬਾਕੀ ਇਸ ਤਰ੍ਹਾਂ ਦੀ ਲੈਸ ਵਗੈਰਾ ਲਗਾ ਕੇ ਨਾ ਤੁਸੀਂ ਹੋਰ ਵੀ ਸੋਹਣਾ ਬਣਾ ਸਕਦੇ ਹੋ ਸੂਟ ਨੂੰ। ਤੇ ਕੋਟਾ ਡੋਰੀਆ ਦਾ ਆਏਗਾ ਜੀ ਦੁਪੱਟਾ। ਇਹ ਡਾਈ ਡਾਈ ਦੇ ਵਿੱਚ ਦੁਪੱਟਾ ਆਪਾਂ ਨੇ ਤਿਆਰ ਕੀਤਾ ਹੈਗਾ। ਤੇ ਆਲ ਓਵਰ 5 ਮੀਟਰ ਸੂਟ ਹੈਗਾ ਇਹ। ਤੇ ਕੱਪੜੇ ਦੇ ਵਿੱਚ ਲਾਈਨਿੰਗ ਵਗੈਰਾ ਲਗਾਉਣ ਦੀ ਲੋੜ ਨਹੀਂ ਹੈਗੀ, ਇਹ ਐਵੇਂ ਹੀ ਬਣ ਜੂਗਾ। ਗਰਮੀਆਂ ਦੇ ਪਾਉਣ ਵਾਸਤੇ ਨਾ ਬਹੁਤ ਸੋਹਣੇ ਸੂਟ ਨੇ ਜੀ। ਤੇ ਇੱਕ ਸੂਟ ਆਹ ਵਾਲਾ ਹੈਗਾ, ਇਹ ਆਪਾਂ ਨੇ ਖੁਦ ਤਿਆਰ ਕੀਤੇ ਨੇ ਜੀ। ਕਈ ਦਿਨਾਂ ਤੋਂ, ਮਤਲਬ ਕਾਫੀ ਮੁਸ਼ਕਲ ਦੇ ਵਿੱਚ ਇਹ ਸੂਟ ਆਏ ਨੇ ਤੇ ਇਹਨਾਂ ਨੂੰ ਤਿਆਰ ਕਰਨ 'ਚ ਨਾ 8-8, 10-10 ਦਿਨ ਲੱਗ ਜਾਂਦੇ ਨੇ। ਮੈਂ ਕਿੰਨੇ ਦਿਨਾਂ ਤੋਂ ਆਰਡਰ ਦਿੱਤੇ ਹੋਏ ਸੀਗੇ ਇਹਨਾਂ ਸੂਟਾਂ ਦੇ ਤੇ ਹੁਣ ਤਿਆਰ ਹੋ ਕੇ ਚਾਰ ਹੀ ਸੂਟ ਆਏ ਨੇ ਇਹ। ਆਹ ਦੇਖੋ, ਇਹ ਗਲੇ ਦਾ ਵਰਕ ਹੈਗਾ ਜੀ ਇਹਦਾ, ਇਹ ਵੀ ਪਿਓਰ ਲੀਲਣ ਦੇ ਵਿੱਚ ਹੈਗਾ ਤੇ ਆਹ ਇਹਦਾ ਘੇਰੇ ਦਾ ਵਰਕ ਹੈਗਾ ਜੀ। ਤੇ ਸਾਰੇ ਸੂਟਾਂ ਦੇ ਰੇਟ ਅਲੱਗ-ਅਲੱਗ ਹੋਣਗੇ। ਤੇ ਇਹਦਾ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ ਇਹਦਾ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਨੇ। ਤੇ ਇਹਦਾ ਬਾਜੂਆਂ ਦਾ ਵਰਕ ਵੀ ਦਿਖਾਨੀ, ਤੇ ਇਹਦੇ ਬਾਜੂ ਦੇ ਵਰਕ ਵੀ ਹੈਗਾ। ਆਹ ਦੇਖੋ, ਇਹਦੇ ਬਾਜੂ ਦਾ ਵਰਕ ਹੈਗਾ। ਤੁਸੀਂ ਭਾਵੇਂ ਸਲਵਾਰ ਤੇ ਬਣਵਾ ਲਓ, ਭਾਵੇਂ ਤੁਸੀਂ ਬਾਜੂ ਤੇ ਬਣਵਾ ਲਓ। ਜੇ ਤੁਸੀਂ ਸਲਵਾਰ ਤੇ ਬਣਾਉਣਾ ਹੋਵੇ ਤੇ ਬਾਜੂ ਤੇ ਲੈਸ ਵਗੈਰਾ ਲਗਾ ਸਕਦੇ ਹੋ। ਤੇ ਬਹੁਤ ਹੀ ਸੋਹਣੇ ਸੂਟ ਨੇ ਜੀ ਇਹ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਨਾ ਸਾਨੂੰ ਸੈਂਡ ਕਰ ਸਕਦੇ ਹੋ। ਤੇ ਇੱਕ ਵਾਰ ਇਹ ਵਾਲਾ ਸੂਟ ਹੈਗਾ ਜੀ ਆਪਣੇ ਕੋਲ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਦੇਖੋ, ਇਹਦਾ ਵਰਕ ਚੈੱਕ ਕਰੋ, ਵਰਕ ਇਹਦਾ ਬਹੁਤ ਸੋਹਣਾ ਵਰਕ ਹੈਗਾ ਤੇ ਇਹ ਆਪਾਂ ਖੁਦ ਤਿਆਰ ਕੀਤੇ, ਤੁਹਾਨੂੰ ਬਾਜ਼ਾਰ ਦੇ ਵਿੱਚ ਨਹੀਂ ਮਿਲਣੇ। ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ ਜੀ ਇਹ। ਇਸ ਤਰ੍ਹਾਂ ਉੱਪਰ ਤੱਕ ਬੁੱਟੀਆਂ ਬਣੀਆਂ ਹੋਈਆਂ ਨੇ ਤੇ ਇਹਦੀ ਬਾਜੂ ਹੈਗੀ ਹੈ ਜੀ। ਆਹ ਦੇਖੋ, ਇਹਦੀ ਬਾਜੂਆਂ ਤੇ ਆਊਗਾ, ਇੱਕ ਬਾਜੂ ਇੱਧਰ ਬਣੂਗੀ ਤੇ ਇੱਕ ਬਾਜੂ ਇੱਧਰ ਬਣੂਗੀ। ਤੇ ਪਿਓਰ ਲੀਲਣ ਦੀ ਕੁਆਲਿਟੀ ਹੈਗੀ ਆ, ਕੱਪੜਾ ਖਰਾਬ ਨਹੀਂ ਹੋਏਗਾ, ਛਿੱਜੇਗਾ ਨਹੀਂ। ਆਹ ਦੇਖੋ, ਤੇ ਕਲਰ ਨਹੀਂ ਖਰਾਬ ਹੋਣਗੇ। ਤੇ ਇਹਦਾ ਹੈਗਾ ਜੀ ਦੁਪੱਟਾ, ਇਹ ਕੋਟੇ ਡੋਰੀਏ ਦਾ ਇਹਦਾ ਦੁਪੱਟਾ ਹੈਗਾ ਜੀ, ਬਹੁਤ ਸੋਹਣਾ। ਆਹ ਦੇਖੋ, ਇਹ ਕੋਟਾ ਡੋਰੀਆ ਦਾ ਇਹਦਾ ਦੁਪੱਟਾ ਹੈਗਾ ਜੀ। ਤੇ ਸੂਟ, ਮਤਲਬ ਸਾਰੇ ਸੂਟ ਨਾ ਅਲੱਗ-ਅਲੱਗ ਰੇਟ ਦੇ ਹੈਗੇ ਨੇ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਨਾ ਰੇਟ ਵਗੈਰਾ ਤੁਸੀਂ ਪੁੱਛ ਸਕਦੇ ਹੋ। ਤੇ ਆਹ ਸੂਟ ਤਾਂ ਬਹੁਤ ਹੀ ਸੋਹਣਾ ਹੈਗਾ, ਇਹ ਮੋਰ ਪੰਖੀ ਸੂਟ ਹੈਗਾ। ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤਾਂ ਦੇਖੋ, ਚੌਕਾਂ ਤੱਕ ਇਸ ਤਰ੍ਹਾਂ ਵਰਕ ਆਏਗਾ। ਆ ਦੇਖੋ, ਕੱਲਾ ਕੱਲੇ ਵਰਕ ਦੀ ਮਤਲਬ ਫਿਨਿਸ਼ਿੰਗ ਦਿਖਾਨੀ ਤੁਹਾਨੂੰ। ਦੇਖੋ ਕਿੰਨਾ ਸੋਹਣਾ ਵਰਕ ਹੈਗਾ, ਦੇਖੋ ਇਸ ਤਰ੍ਹਾਂ। ਤੇ ਇਹਦੀਆਂ ਬਾਜੂਆਂ ਵੀ ਹੈਵੀ ਬਣੀਆਂ ਹੋਈਆਂ ਨੇ ਇਸ ਤਰ੍ਹਾਂ। ਆ ਦੇਖੋ, ਇਹ ਬਾਜੂਆਂ ਬਣੀਆਂ ਹੋਈਆਂ ਇਹਦੀਆਂ ਤੇ ਕਲਰ ਵੀ ਬਹੁਤ ਸੋਹਣਾ ਹੈਗਾ ਇਹਦਾ ਸੂਟ ਦਾ। ਆ ਦੇਖੋ, ਇੱਕ ਬਾਜੂ ਆ ਵਾਲੀ ਹੈਗੀ ਆ। ਤੇ ਇਹਦਾ ਦੁਪੱਟਾ ਹੈਗਾ ਜੀ ਕੋਟਾ ਡੋਰੀਆ ਦਾ। ਇਸ ਤਰ੍ਹਾਂ ਪੱਲੇ ਪੱਲੇ ਤੇ ਇਸ ਤਰ੍ਹਾਂ ਆਊਗਾ ਜੀ ਤੇ ਇਹ ਵਿਚਕਾਰ ਦੇ ਵਿੱਚ ਹੈਗਾ ਜੀ। ਆ ਦੇਖੋ, ਬਹੁਤ ਸੋਹਣੀ ਡਾਈ ਹੋਈ ਵੀ ਇਹਦੇ ਦੁਪੱਟੇ ਦੀ ਤੇ ਕੋਟੇ ਡੋਰੀਏ ਦਾ ਦੁਪੱਟਾ ਹੈਗਾ ਜੀ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਆਂਦਾ ਹੈ ਤੁਸੀਂ ਸੂਟ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਦੋਂ ਵੀ ਦੂਜੇ ਸੂਟ ਤਿਆਰ ਹੋਣਗੇ, ਆਪਾਂ ਫਿਰ ਉਹਦੀ ਵੀ ਵੀਡੀਓ ਬਣਾਵਾਂਗੇ। ਜੇ ਕਿਸੇ ਨੂੰ ਲੈਣਾ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ।